ਜਦੋਂ ਵੀ ਮੀਂਹ ਪੈ ਰਿਹਾ ਹੋਵੇ ਨਾ, ਅਕਸਰ ਲੋਕ ਆਹ ਗਲਤੀਆਂ ਕਰਦੇ ਨੇ, ਨਹੀਂ ਕਰਨੀਆਂ ਚਾਹੀਦੀਆਂ। ਜਦੋਂ ਵੀ ਮੀਂਹ ਪੈਂਦਾ ਆ ਤੇ ਤੁਸੀਂ ਵੇਖਿਆ ਹੋਣਾ ਕਿ ਸੜਕਾਂ ਗਿੱਲੀਆਂ ਹੁੰਦੀਆਂ, ਟਾਇਰ ਵੀ ਗਿੱਲੇ ਹੁੰਦੇ ਨੇ ਤੇ ਅਕਸਰ ਲੋਕ ਬਹੁਤ ਤੇਜ਼ ਕਈ ਵਾਰਾਂ ਗੱਡੀ ਭਜਾ ਰਹੇ ਹੁੰਦੇ ਆ ਤੇ ਜਦੋਂ ਇੰਨੀ ਤੇਜ਼ ਭਜਾਉਂਦੇ ਆ ਤਾਂ ਬ੍ਰੇਕ ਮਾਰਦੇ ਇੱਕਦਮ, ਤਾਂ ਕਈ ਵਾਰਾਂ ਟਾਇਰ ਜਿਹੜੇ ਸਲਿੱਪ ਮਾਰ ਜਾਂਦੇ ਨੇ, ਟਾਇਰ ਜਿਹੜੇ ਤਿਲਕ ਜਾਂਦੇ ਨੇ ਤੇ ਵੱਡੀ ਜਿਹੜੀ ਆ ਘਟਨਾ ਅਕਸਰ ਐਕਸੀਡੈਂਟ ਕਰਕੇ ਵਾਪਰ ਜਾਂਦੀ ਆ। ਤੇ ਕਰਨਾ ਕੀ ਚਾਹੀਦਾ? ਜਦੋਂ ਬਰਸਾਤ ਹੋਵੇ ਤੇ ਕੋਸ਼ਿਸ਼ ਕਰਨੀ ਚਾਹੀਦੀ ਗੱਡੀ ਕੰਟਰੋਲ 'ਚ ਹੀ ਚਲਾਈ ਜਾਵੇ, ਬਹੁਤੀ ਤੇਜ਼ ਨਾ ਚਲਾਈ ਜਾਵੇ। ਜ਼ਿਆਦਾ ਤੇਜ਼ ਚਲਾਈ ਗੱਡੀ ਫਿਰ ਐਕਸੀਡੈਂਟ ਦਾ ਕਾਰਨ ਬਣਦੀ ਆ। ਤੇ ਤੁਸੀਂ ਵੇਖ ਰਹੇ ਹੋ ਕਿ ਬਰਸਾਤਾਂ ਹੋਈਆਂ, ਕਈ ਵਾਰਾਂ ਬਰਸਾਤਾਂ ਦੇ ਨਾਲ ਆਲੇ ਦੁਆਲੇ ਰੁੱਖ ਹੁੰਦੇ ਨੇ, ਉਹ ਵੀ ਕਈ ਸੁੱਕੇ ਰੁੱਖ ਜਿੱਦਾਂ ਆਹ ਵੇਖੋ, ਤਾਂ ਉਹ ਰੁੱਖ ਵੀ ਕਈ ਵਾਰਾਂ ਅਚਾਨਕ ਸੜਕ 'ਚ ਵੀ ਡਿੱਗ ਪੈਂਦੇ ਨੇ, ਜਿਹਦੇ ਨਾਲ ਵੱਡਾ ਹਾਦਸਾ ਹੋਣ ਦੀ ਘਟਨਾ ਅਕਸਰ ਹਰ ਸਾਲ ਆਪਾਂ ਪੜ੍ਹਦੇ ਸੁਣਦੇ ਹਾਂ। ਤੇ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਹੀ ਚਾਹੀਦਾ ਕਿ ਅਸੀਂ ਇਹਨੂੰ ਬੜੇ ਧਿਆਨ ਦੇ ਨਾਲ ਜਿਹੜਾ ਵਾ ਗੱਡੀ ਨੂੰ ਚਲਾਈਏ। ਮੈਂ ਵੀ ਵੀਡੀਓ ਬਣਾ ਰਿਹਾ ਆ, ਲੇਕਿਨ ਫੋਨ ਕਿਸੇ ਆਪਣੇ ਪਰਿਵਾਰਕ ਮੈਂਬਰ ਨੂੰ ਫੜਾਇਆ ਹੋਇਆ ਤੇ ਮੈਂ ਸਿਰਫ ਬੋਲ ਰਿਹਾ ਹਾਂ। ਹੁਣ ਮੈਂ ਫੋਨ ਫੜ ਕੇ ਆਪ ਗੱਲ ਕਰੂੰਗਾ ਤੁਹਾਡੇ ਨਾਲ। ਤੇ ਇਸ ਕਰਕੇ ਆਪਾਂ ਇਹਨੂੰ ਗੱਡੀ ਨੂੰ ਸਾਈਡ ਤੇ ਕਰ ਲੈਂਦੇ ਹਾਂ। ਕਹਿਣ ਤੋਂ ਭਾਵ ਮੇਰਾ ਕੀ ਹੈ ਕਿ ਜਦੋਂ ਵੀ ਇਹਨਾਂ ਦਿਨਾਂ ਦਾ ਕੋਈ ਸਿਸਟਮ ਹੁੰਦਾ ਹੈ, ਆਪਾਂ ਨੂੰ ਸਹੀ ਤਰੀਕੇ ਨਾਲ ਹੀ ਗੱਡੀ ਨੂੰ ਚਲਾਉਣਾ ਚਾਹੀਦਾ, ਨਹੀਂ ਤਾਂ ਐਕਸੀਡੈਂਟ ਹੋ ਸਕਦਾ, ਆਪਣੇ ਪਰਿਵਾਰਕ ਮੈਂਬਰ ਦਾ ਆਪਣੀ ਜਾਨ ਜਾ ਸਕਦੀ ਆ। ਤੇ ਜਿਹੜੇ ਮੇਰੇ ਭਰਾ ਮੋਟਰਸਾਈਕਲਾਂ ਤੇ ਆਉਂਦੇ ਨੇ ਜਾਂ ਕਿਸੇ ਹੋਰ ਵਹੀਕਲ ਤੇ ਆਉਂਦੇ, ਉਹ ਵੀ ਕਿਰਪਾ ਕਰਕੇ ਥੋੜ੍ਹਾ ਹੌਲੀ ਆਇਆ ਕਰਨ। ਜੇ ਕੋਈ ਟਰੱਕ ਡਰਾਈਵਰ ਆ, ਬੱਸ ਡਰਾਈਵਰ ਆ, ਉਹ ਵੀ ਥੋੜ੍ਹਾ ਹੌਲੀ ਆਵੇ ਤੇ ਵਧੀਆ ਗੱਲ ਆ। ਤੇ ਜਿਹੜੇ ਸੀਸੇ ਨੇ ਉਹ ਪਾਣੀ ਨੂੰ ਜਿਹੜਾ ਸਾਫ਼ ਕਰਨ ਵਾਲੇ ਜ਼ਰੂਰ ਵਾਈਪਰ ਲੱਗੇ ਹੋਣੇ ਚਾਹੀਦੇ ਆ ਤੇ ਕਾਹਲੀ ਨਹੀਂ ਹੋਣੀ ਚਾਹੀਦੀ ਤੇ ਨਾ ਹੀ ਕਦੀ ਖਿੱਝ ਖਜਈਆ ਹੋਣਾ ਚਾਹੀਦਾ। ਇਹ ਗੱਲਾਂ ਸਾਨੂੰ ਸਾਰਿਆਂ ਨੂੰ ਧਿਆਨ ਰੱਖਣੀਆਂ ਚਾਹੀਦੀਆਂ ਨੇ ਬਰਸਾਤ ਦੇ ਖਾਸ ਕਰਕੇ ਦਿਨਾਂ ਦੇ ਵਿੱਚ, ਤਾਂ ਕਿ ਤੁਸੀਂ ਸਾਡੇ ਆਪਣੇ ਹੋ, ਤੁਹਾਡੇ ਸਾਰਿਆਂ ਦੀ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਮੈਂ ਤੁਹਾਡਾ ਆਪਣਾ principal Bachittar Singh Tarsikka.